ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਅੱਜ ਤੁਹਾਨੂੰ ਦਿਖਾਵਾਂਗੇ ਚਾਲੀ ਸਾਲ ਪੁਰਾਣੀ ਸ਼ੈ ਤੇ ਜਿਹੜੀ ਅੱਜ ਕੱਲ੍ਹ ਅਲੋਪ ਹੁੰਦੀ ਜਾ ਰਹੀ ਆ, ਕਿਸੇ ਕਿਸੇ ਦੇ ਘਰ ਆ, ਤੁਹਾਨੂੰ ਦਿਖਾਉਂਦੇ ਆ ਜੀ। ਉੱਨੀ ਸੌ ਤਰਾਸੀ 'ਚ ਮੇਰੇ ਸਹੁਰਾ ਸਾਹਿਬ ਦੁਬਈ ਗਏ ਸੀਗੇ, ਉੱਥੋਂ ਲੈ ਕੇ ਆਏ ਹੋਏ ਸੀ, ਉੱਥੋਂ ਲੈ ਕੇ ਆਂਦੀ ਸੀ ਉਹਨਾਂ ਨੇ। ਅੱਜ ਕੱਲ੍ਹ ਉਹ ਚੀਜ਼ ਅਲੋਪ ਹੋ ਗਈਆਂ ਅਤੇ ਅਸੀਂ ਸਾਂਭ ਕੇ ਰੱਖੀ ਹੋਈ ਆ ਅਤੇ ਚੱਲਦੀ ਵੀ ਆ। ਜੇ ਕਿਸੇ ਦੇ ਹੈਗੀ ਵੀ ਆ ਤਾਂ ਉਹ ਖਰਾਬ ਹੁੰਦੀਆਂ ਨੇ ਜਾਂ ਚੱਲਦੀਆਂ ਨਹੀਂ ਹੁੰਦੀਆਂ, ਅਤੇ ਸਾਡੇ ਚੱਲਦੀ ਆ ਸਾਡੀਆਂ, ਅਸੀਂ ਤੁਹਾਨੂੰ ਚੱਲਦੀ ਦਿਖਾਉਂਦੇ ਹਾਂ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਹ ਚੀਜ਼ ਹੈ ਕੀ ਜੀ, ਅੱਜ ਦਿਖਾਉਂਦੇ ਤੁਹਾਨੂੰ। ਇਹ ਚੀਜ਼ ਹੈਗੀ ਆ ਜੀ ਟੇਬਲ ਕਾਟ। ਦੇਖੋ, ਇਹ ਚੱਲਦੀ ਆ, ਅਸੀਂ ਰੱਖੀ ਆ ਸਾਂਭ ਕੇ। ਅਤੇ ਜੇ ਕਿਸੇ ਦੇ ਘਰ ਹੈਗੀ ਵੀ ਆ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਹਦੇ ਕਿਹਦੇ ਘਰ ਹੈਗੀ ਆ ਅਤੇ ਚੱਲਦੀ ਆ। ਤੁਹਾਨੂੰ ਦਿਖਾਉਂਦੇ ਆ, ਇਹਦੇ ਵਿੱਚ ਸਾਡੇ ਕੋਲ ਕੈਸਟਾਂ ਵੀ ਨੇ, ਅਸੀਂ ਕੈਸਟਾਂ ਲਾ ਕੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ। ਆਹ ਇਹ ਡੱਬੇ 'ਚ ਅਸੀਂ ਹੁਣ ਕੈਸਟਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਜੀ। ਦੇਖੋ, ਤੇ ਤੁਹਾਨੂੰ ਇਹਦੇ ਵਿੱਚ ਲਾ ਕੇ ਦਿਖਾਉਂਦੇ ਆ ਕੈਸਟਾਂ, ਓਰੀਜਨਲ ਕੈਸਟਾਂ ਨੇ। ਇਹ ਇਹ ਸੋਨੀ ਕੰਪਨੀ ਦੀਆਂ ਨੇ ਜੀ ਓਰੀਜਨਲ। ਜਦ ਇਹ ਕੰਪਨੀ ਬਹੁਤ ਮਸ਼ਹੂਰ ਸੀਗੀ, ਓਰੀਜਨਲ ਹੈਗੀਆਂ ਨੇ ਰੀਲਾਂ। ਅਤੇ ਜਿਵੇਂ ਇਹਦੇ ਉੱਤੇ ਲਿਖਿਆ ਹੁੰਦਾ ਸੀਗਾ, ਜਿਵੇਂ ਧਾਰਮਿਕ ਢਾਡੀ, ਜਿਵੇਂ ਪਤਾ ਲੱਗ ਜਾਂਦਾ ਸੀਗਾ ਵੀ ਇਹਦੇ ਵਿੱਚ ਕਿਹੜੇ ਗਾਣੇ ਨੇ, ਕਿ ਕਿਹੜੀ ਢਾਡੀਆਂ ਦੀ ਆ, ਕਿਹੜੀ ਧਾਰਮਿਕ ਆ। ਇਹ ਹੈਗੀ ਆ ਜਿਵੇਂ ਗਰੇਵਾਲ ਸੀਮਾ ਦੀ, ਅਤੇ ਜਿਵੇਂ ਮਾਣਕ ਦੇ ਮਾਣਕ ਦੀ ਹੈਗੀ ਆ ਜੀ ਇਹ। ਅਤੇ ਆਹ ਸਾਡੇ ਬਾਪੀ ਦਾ ਨਾਂ ਲਿਖਿਆ ਹੁੰਦਾ ਸੀਗਾ ਵੀ ਵੀ ਇੱਕ ਦੂਜੇ ਨਾਲ ਕਿਸੇ ਨਾਲ ਵੀ ਰਲ ਨਾ ਜਾਵੇ, ਮਿਕਸ ਨਾ ਹੋ ਜਾਵੇ, ਵੀ ਇਹ ਮੇਰੀ ਕੈ ਮੇਰੀ ਕੈਸਟ ਆ, ਬਾਪੀ ਦਾ ਸੇਵਾ ਸਿੰਘ ਨਾਂ ਲਿਖਿਆ ਹੋਇਆ ਜੀ। ਅਤੇ ਫਿਰ ਮਾਣਕ ਦੀਆਂ ਹੈਗੀਆਂ ਨੇ ਅਤੇ ਸੁਰਿੰਦਰ ਕੌਰ ਦੀਆਂ। ਆਹ ਤੁਹਾਨੂੰ ਲਾ ਕੇ ਦਿਖਾਉਂਦੇ ਆ ਜੀ ਹੁਣ ਆਹ ਗਰੇਵਾਲ ਸੀਮਾ ਦੀ ਫੋਟੋ, ਆਹ ਆਹ ਰੀਲ।
ਨੀ ਤੂੰ ਹੀਰੀਏ ਜੇਠ ਦੀ ਧੁੱਪ ਵਰਗੀ, ਨੀ ਤੈਨੂੰ ਠੰਡੀਆਂ ਰੁੱਤਾਂ ਵਿੱਚ ਟੋਕਾਂਗੇ। ਅਸੀਂ ਨਿੱਘ ਹੁਸਨਾਂ ਦਾ ਮਾਣਾਂਗੇ, ਜੱਗ ਠੁਰ ਠੁਰ ਕਰਦਾ ਵੇਖਾਂਗੇ। ਅਸੀਂ ਨਿੱਘ ਹੁਸਨਾਂ ਦਾ ਮਾਣਾਂਗੇ, ਨੀ ਜੱਗ ਠੁਰ ਠੁਰ ਕਰਦਾ ਵੇਖਾਂਗੇ।
ਤੇਰਾ ਰੰਗ ਵੇ ਗੋਰੀਆ ਸਾਂਵਰ ਦਾ ਵੇ, ਦੁੱਖ ਸੰਗਣੀ ਲਾ ਕੇ ਵੇਖਾਂਗੇ। ਜੇ ਬਣ ਗਿਆ।
ਹੁਣ ਤੁਹਾਨੂੰ ਮੈਂ ਸੁਣਾਉਂਦੀ ਹਾਂ ਜੀ ਮਾਣਕ ਦੀ ਜੀ ਗਾਣੇ ਗੀਤ।
ਉਹ ਉੱਠ ਕੇ ਮੈਂ ਪੱਠੇ ਤੜਕੇ ਨੀ ਮੱਝੀਆਂ ਨੂੰ ਨੀਰਾ ਪਾਵਾਂ, ਮਾਣਕ ਵੀ ਇਹੋ ਕਹਿੰਦਾ ਨੀ ਸੁੱਤੀ ਨਾ ਕਦੇ ਜਗਾਵਾਂ, ਮਾਣਕ ਵੀ ਇਹੋ ਕਹਿੰਦਾ ਨੀ ਸੁੱਤੀ ਨਾ ਕਦੇ ਜਗਾਵਾਂ। ਐਸ਼ ਕਰੇ ਮੇਰਾ ਛੋਟਾ ਵੀਰ ਦੇਵਾ ਨੀ, ਪੰਜ ਕਿੱਲੇ ਭੂਈ ਜੱਟ ਦੀ, ਤੇਰੇ ਪੁੱਤ ਨੂੰ ਕਰਾ ਦੇ ਪੁੱਤ ਦੇਵਾ ਨੀ, ਪੰਜ ਕਿੱਲੇ ਭੂਈ ਜੱਟ ਦੀ।
ਲੋਕੀ ਨੇ ਮੇਰੇ ਮਾਰਦੇ, ਗੱਲ ਮੈਂ ਦੱਸਦੀ ਤੈਨੂੰ, ਤੂੰ ਜੋ ਕਣਕ ਵਾਲੀਆ ਕੱਲ ਸੀ ਮਿਲਿਆ ਮੈਨੂੰ, ਤੂੰ ਜੋ ਕਣਕ ਵਾਲੀਆ ਕੱਲ ਸੀ ਮਿਲਿਆ ਮੈਨੂੰ। ਉਹਨੇ ਸੁਣੀ ਦਾ ਕਰਾ ਲਿਆ ਕਰੇਵਾ ਵੇ, ਸੌ ਮੈਨੂੰ ਤੇਰੇ ਵੀਰ ਦੀ, ਸਾਰੀ ਉਮਰ ਕਰੂੰਗੀ ਤੇਰੀ ਸੇਵਾ ਵੇ, ਸੌ ਮੈਨੂੰ ਤੇਰੇ ਵੀਰ ਦੀ।
ਜਿਹਨੇ ਜਿਹਨੇ ਇਹ ਟੇਪ ਰਿਕਾਰਡ ਦੇ ਟੇਪ ਰਿਕਾਰਡ ਦੇ ਵਿੱਚ ਪਹਿਲਾਂ ਪੁਰਾਣੇ ਗੀਤ ਸੁਣੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੈਨੂੰ ਵੀ ਕਿਹਦੇ ਕਿਹਦੇ ਘਰ ਇਹ ਹੈਗੀ ਆ ਪੁਰਾਣੀ ਚੀਜ਼। ਅਤੇ ਫਿਰ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਮੇਰੇ ਸਹੁਰਾ ਸਾਹਿਬ ਦੀ ਹੋਰ ਚੀਜ਼ ਲਿਆਂਦੀ ਹੋਈ ਇੱਕ ਹੋਰ ਪੁਰਾਣੀ ਚੀਜ਼ ਤੁਹਾਨੂੰ ਕਰੂੰਗੀ ਕਿਸੇ ਦਿਨ ਸ਼ੇਅਰ ਤੁਹਾਡੇ ਨਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ ਵੀ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਗਰਮੀ ਬਹੁਤ ਜ਼ਿਆਦਾ ਪਈ ਹੋਈ ਸੀ ਜੀ। ਸ਼ਾਮ ਨੂੰ ਆ ਗਿਆ ਮੀਂਹ ਫਿਰ ਅਤੇ ਬਾਣੀ ਫਿਰ ਨਹਾਉਣ ਲੱਗ ਗਈ ਅਤੇ ਬਾਣੀ ਨੇ ਨਹਾਤੇ, ਇੰਜੋਏ ਕੀਤਾ ਅਤੇ ਬੂਟੇ ਵੀ ਧੋਤੇ ਗਏ, ਬੂਟੇ ਵੀ ਮੁਰਝਾਏ ਪਏ ਸੀਗੇ ਗਰਮੀ ਨਾਲ ਅਤੇ ਉਹਨਾਂ ਨੂੰ ਵੀ ਵਧੀਆ ਸਾਹ ਮਿਲ ਗਿਆ, ਹਰੇ ਭਰੇ ਹੋ ਗਏ ਜੀ।
ਵਾਓ, ਠੰਡ ਲੱਗ ਗਈ, ਠੰਡ ਲੱਗ ਗਈ। ਮੈਂ ਕਿਹਾ ਸੀ ਨਾ ਠੰਡ ਲੱਗ ਗਈ ਕਹਿੰਦੇ। ਦਾਦੀ ਨੂੰ, ਦਾਦੀ ਨੂੰ ਲੈ। ਦਾਦੀ ਤੁਸੀਂ ਚੱਲੋ, ਤੁਸੀਂ ਚੱਲੋ, ਤੁਸੀਂ ਚੱਲੋ। ਨਹੀਂ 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 ਨਹੀਂ।